ਦੋਸਤੋ, ਬਹੁਤ ਹੀ ਦੁਖਦਾਈ ਘਟਨਾ ਜਿਹੜੀ ਸਮਰਾਲੇ ਵਾਪਰੀ ਹੈ। ਤਰਨਜੋਤ ਨਾਮ ਦਾ ਇੱਕ 15 ਸਾਲ ਦਾ ਨੌਜਵਾਨ ਬੱਚਾ, ਜਿਹੜਾ 10ਵੀਂ ਕਕਸ਼ਾ ਵਿੱਚ ਪੜ੍ਹਦਾ ਸੀ, ਸਕੂਲ ਤੋਂ ਛੁੱਟੀ ਹੋਈ ਤਾਂ ਘਰ ਨੂੰ ਜਾ ਰਿਹਾ ਸੀ ਮੋਟਰਸਾਈਕਲ ਤੇ। ਨਾਲ ਉਸ ਦੇ ਇੱਕ ਉਹਦਾ ਦੋਸਤ ਹੋਰ ਸੀ, ਉਹਦਾ ਕਲਾਸ ਫੈਲੋ। ਸਮਰਾਲਾ ਸ਼ਹਿਰ ਦੇ ਵਿੱਚ ਜਦੋਂ ਉਹ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਅਚਾਨਕ ਚਾਇਨਾ ਡੋਰ ਦੀ ਲਪੇਟ ਵਿੱਚ ਆ ਗਿਆ ਤੇ ਚਾਇਨਾ ਡੋਰ ਉਸ ਬੱਚੇ ਦੇ ਗਲੇ ਵਿੱਚ ਨੂੰ ਲੰਘ ਗਈ ਤੇ ਉਸ ਦੀਆਂ ਜਿਹੜੀਆਂ ਅੰਤੜੀਆਂ, ਜਿਹਨੂੰ ਆਪਾਂ ਸਾਹ ਵਾਲੀਆਂ ਨਾੜਾਂ ਕਹਿੰਦੇ ਆ, ਉਹ ਕੱਟੀਆਂ ਗਈਆਂ। ਤੇ ਉਸਦੇ ਜਿਹੜਾ ਨਾਲ ਜਿਹੜਾ ਪਿੱਛੇ ਉਸਦਾ ਸਾਥੀ ਬੈਠਾ ਸੀ, ਉਸਦੇ ਵੀ ਗੰਭੀਰ ਸੱਟਾਂ ਵੱਜੀਆਂ। ਸੋ ਇਕਲੌਤਾ ਪੁੱਤਰ ਸੀ ਆਪਣੇ ਮਾਂ-ਬਾਪ ਦਾ। ਸੋ ਉਸਦਾ ਚਾਚਾ ਪਿੰਡ ਦਾ ਸਰਪੰਚ ਸੀ। ਸੋ ਉਸਦੇ ਚਾਚੇ ਦਾ ਕਹਿਣਾ ਕਿ 2 ਦਿਨ ਲਗਾਤਾਰ ਹੋ ਗਏ ਮੈਨੂੰ ਅਨਾਉਂਸਮੈਂਟ ਕਰਦੇ ਨੂੰ ਕਿ ਚਾਇਨਾ ਡੋਰ ਦੀ ਵਰਤੋਂ ਨਾ ਕਰੋ, ਪਰ ਕਹਿੰਦਾ ਕਿਆ ਪਤਾ ਸੀ ਕਿ ਇਸ ਚਾਇਨਾ ਡੋਰ ਨੇ ਮੇਰੇ ਭਤੀਜੇ ਨੂੰ ਹੀ ਖਾ ਜਾਣਾ। ਉਸਦੇ ਮਾਂ-ਬਾਪ, ਉਸਦਾ ਪਰਿਵਾਰ ਰੋਂਦਾ ਹੋਇਆ ਦੇਖ ਨਹੀਂ ਹੁੰਦਾ। ਇਕਲੌਤਾ ਪੁੱਤਰ ਸੀ ਮਾਂ-ਬਾਪ ਦਾ ਤਰਨਜੋਤ, ਜੋ ਚਾਇਨਾ ਡੋਰ ਦੇ ਕਾਰਨ ਇਸ ਜਹਾਨ ਨੂੰ ਅਲਵਿਦਾ ਆਖ ਚੁੱਕਿਆ। ਸੋ ਇੱਕ ਹੈਡੋ ਦੀ ਖਬਰ ਹੈ ਅੱਜ ਦੀ ਉਹ। ਚਾਇਨਾ ਡੋਰ ਦੀ ਲਪੇਟ ਵਿੱਚ ਆਉਣ ਨਾਲ ਇੱਕ ਵਿਅਕਤੀ ਦੀ ਉਂਗਲ ਕੱਟੀ ਗਈ। ਸੋ ਦੋਸਤੋ, ਕੱਲ੍ਹ ਨੂੰ ਸੰਡੇ ਆ, ਕੱਲ੍ਹ ਨੂੰ ਵੀ ਲੋਕਾਂ ਨੇ ਪਤੰਗ ਬਹੁਤ ਜਿਹੜੀ ਪਤੰਗਬਾਜ਼ੀ ਹੋਣੀ ਹੈ। ਸੋ ਕਿਰਪਾ ਕਰਕੇ ਯਾਰ ਆਪਣੇ ਅੰਦਰ ਇਨਸਾਨੀਅਤ ਲਿਆਓ। ਪ੍ਰਸ਼ਾਸਨ ਤਾਂ ਜ਼ੋਰ ਲਗਾ ਹੀ ਰਿਹਾ, ਤੁਸੀਂ ਵੀ ਪ੍ਰਸ਼ਾਸਨ ਦਾ ਸਾਥ ਦੇਵੋ, ਇਹ ਚਾਇਨਾ ਡੋਰ ਦੀ ਵਰਤੋਂ ਨਾ ਕਰੋ। ਦੁਕਾਨਦਾਰ ਵੀਰੋ, ਤੁਸੀਂ ਵੀ ਕੁਝ ਕੁ ਪੈਸਿਆਂ ਦੇ ਲਾਲਚ ਵਿੱਚ ਆ ਕੇ ਇਸ ਚਾਇਨਾ ਡੋਰ ਦੀ ਯਾਰ ਵਿਕਰੀ ਨਾ ਕਰੋ, ਨਾ ਵੇਚੋ ਚਾਇਨਾ ਡੋਰ, ਨਾ ਚਾਇਨਾ ਡੋਰ ਖਰੀਦੋ, ਨਾ ਵੇਚੋ, ਨਾ ਵਰਤੋ। ਕੋਈ ਪਤਾ ਨਹੀਂ ਆ ਕਦ ਤੁਹਾਡੇ ਪਰਿਵਾਰ ਦੇ ਕਿਸੇ ਜੀਅ ਨੇ ਇਸ ਚਾਇਨਾ ਡੋਰ ਦੀ ਲਪੇਟ ਵਿੱਚ ਆ ਜਾਣਾ। ਸੋ ਹੁਣੀ ਹੁਣੀ ਮੈਂ ਖਬਰ ਵੇਖ ਰਿਹਾ ਸੀ, ਉਸ ਬੱਚੇ ਦੀ ਮਾਤਾ, ਪਿਤਾ, ਉਸਦਾ ਚਾਚਾ ਯਾਰ ਰੋਂਦੇ ਹੋਏ ਦੇਖੇ ਨਹੀਂ ਜਾ ਰਹੇ, ਭੁੱਬਾਂ ਮਾਰਦੇ ਆ। ਬੰਦ ਕਰ ਦਿਓ ਯਾਰ ਚਾਇਨਾ ਡੋਰ ਨੂੰ, ਬੰਦ ਕਰ ਦਿਓ। ਪ੍ਰਸ਼ਾਸਨ ਦਾ ਅਗਰ ਤੁਸੀਂ ਸਾਥ ਦਿਓਗੇ ਤਾਂ ਕੁਝ ਹੋਊਗਾ। ਫੁਕਰਪਣਾ ਛੱਡ ਦਿਓ। ਮੈਂ ਕਈ ਬੰਦੇ ਦੇਖੇ ਐ ਕਿ ਉਹ ਸਟੋਰੀਆਂ ਲਾਉਂਦੇ ਐ, ਚਾਇਨਾ ਡੋਰ ਦਿਖਾ ਦਿਖਾ ਕੇ ਸਟੋਰੀਆਂ ਲਾਉਂਦੇ ਆ ਤੇ ਗਾਣੇ ਲਾਏ ਹੁੰਦੇ ਆ। ਜਿਹੜੇ ਕੰਮਾਂ ਉੱਤੇ ਸਰਕਾਰੀ ਬੈਨ ਹੈ, ਜੱਟ ਉਹਨਾਂ ਕੰਮਾਂ ਦਾ ਹੀ ਫੈਨ ਹੈ। ਸੋ ਇਹ ਫੁਕਰਪਣੇ ਨੂੰ ਛੱਡ ਦਿਓ। ਕੋਈ ਪਤਾ ਨਹੀਂ ਚਾਇਨਾ ਡੋਰ ਨੇ ਕਦੋਂ ਤੁਹਾਡੇ ਕਿਸੇ ਜੀਅ ਨੂੰ ਖਤਮ ਕਰ ਦੇਣਾ।
ਕਦੋਂ ਕਿਸੇ ਦੇ ਸੱਟ ਮਾਰ ਦੇਣੀ। ਸੋ ਕਿਰਪਾ ਕਰਕੇ ਬਾਈ ਵਰਤੋਂ ਬੰਦ ਕਰ ਦਿਓ ਚਾਇਨਾ ਡੋਰ ਦੀ ਯਾਰ, ਬੰਦ ਕਰ ਦਿਓ। ਧੰਨਵਾਦ।